ਹਾਂਜੀ ਬਹੁਤ-ਬਹੁਤ ਧੰਨਵਾਦ ਕਰਦੇ ਆਂ ਅੱਜ ਪੰਜਾਬ ਦੇ ਲੋਕਾਂ ਦਾ ਖਾਸ ਤੌਰ ਤੇ ਸਾਡੇ ਜਿਹੜੇ ਸ਼ਹਿਰ ਵਾਲੇ ਬਜ਼ਾਰਾਂ ਵਾਲੇ ਦੁਕਾਨਾਂ ਵਾਲੇ ਉਹਨਾਂ ਦਾ ਕਿ ਪੂਰਨ ਤੌਰ ਤੇ ਅੱਜ ਲੰਮੇ ਸਮੇਂ ਬਾਅਦ ਪੰਜਾਬ ਬੰਦ ਰਿਹਾ ਪੰਜਾਬ ਸਫਲ ਬੰਦ ਹੋਇਆ 30 ਦਸੰਬਰ ਦਾ ਤਾਂ ਉਹਦੇ ਵਿੱਚ ਬਹੁਤ ਵੱਡਾ ਯੋਗਦਾਨ ਇਹ ਸਮਝਦੇ ਹਾਂ ਕਿ ਜਿਹੜਾ ਪੂਰਨ ਤਰ੍ਹਾਂ ਤੇ ਸਹਿਯੋਗ ਕੀਤਾ ਜਿਹੜੇ ਸਾਡੇ ਵਪਾਰ ਮੰਡਲ ਵਾਲੇ ਨੇ ਭਰਾ ਦੁਕਾਨਦਾਰ ਨੇ ਆੜਤੀਏ ਨੇ ਜਾਂ ਟਰਾਂਸਪੋਰਟਰਾਂ ਨੇ ਟੋਲ ਪਲਾਜ਼ੇ ਵਾਲਿਆਂ ਨੇ ਡੈਰਿਆਂ ਵਾਲਿਆਂ ਨੇ ਜਿਹੜੇ ਕੋਈ ਵੀ ਬਾਹਰ ਕਰ ਰਿਹਾ ਨਹੀਂ ਜਿਨੇ ਸਹਿਯੋਗ ਨਾ ਕੀਤਾ ਹੋਵੇ ਤੇ ਅੱਜ ਇਹ ਬਹੁਤ ਵੱਡਾ ਸਨੇਹਾ ਇੱਕ ਸੈਂਟਰ ਤੱਕ ਪਹੁੰਚਿਆ ਕਿ ਕਿ ਕਸਾਲ ਮਜ਼ਦੂਰ ਇਕੱਠੇ ਹੋ ਕੇ ਹਰ ਮਨੁੱਖ ਦੀ ਲੜਾਈ ਲੜ ਰਹੇ ਆ ਹਰ ਮਨੁੱਖ ਦੀ ਰੋਜੀ ਰੋਟੀ ਬਚਾਉਣ ਲਈ ਉਹਦੇ ਹੱਕ ਹਕੂਕ ਬਚਾਉਣ ਲਈ ਲੜ ਰਹੇ ਆ ਸੋ ਇਥੋਂ ਸਾਬਤ ਹੋ ਗਿਆ ਕਿ ਇਹ ਲੜਾਈ ਸਮਝ ਪੈ ਗਈ ਆ ਸਾਡੇ ਉਹਨਾਂ ਦੁਕਾਨਦਾਰ ਭਰਾਵਾਂ ਨੂੰ ਕਿ ਜਿਵੇਂ ਕਾਰਪੋਰੇਟ ਜ਼ਮੀਨਾਂ ਦੱਬਣ ਨੂੰ ਫਿਰਦੇ ਆ ਉਹਵੇਂ ਦੁਕਾਨਾਂ ਵੀ ਸਾਡੀਆਂ ਦਬੀ ਚੁੱਕੀਆਂ ਵੱਡੇ ਵੱਡੇ ਮਾਲ ਖੋਲ੍ਹ ਕੇ ਬਾਜ਼ਾਰ ਬਿਲਕੁਲ ਖਤਮ ਹੋ ਗਿਆ ਦੁਕਾਨਾਂ ਖਤਮ ਹੋ ਗਈਆਂ ਤਾਂ ਸਿੱਧਾ ਅਸਰ ਜਿਹੜਾ ਉਹ ਦੁਕਾਨਦਾਰਾਂ ਤੇ ਪਿਆ ਇਸ ਕਰਕੇ ਸਮਝਦੇ ਆ ਵੀ ਆਪ ਮਹਾਰੇ ਕਿਤੇ ਕੋਈ ਤੱਕਾ ਕੋਈ ਜ਼ਬਰਦਸਤੀ ਨਹੀਂ ਕਿਸਾਨਾਂ ਨੇ ਕੀਤੀ ਵੀ ਤੁਸੀਂ ਬਾਜ਼ਾਰ ਬੰਦ ਕਰੋ ਕਿੱਕਾ ਦੁੱਕਾ ਘਟਨਾਵਾ ਉੱਥੇ ਹੋਈਆਂ ਜਿੱਥੇ ਜਾਂ ਤਾਂ ਜਿਹੜੇ ਆਪਾਂ ਕਹਿ ਲੇਗੇ ਕੋਈ ਬੀਜੇਪੀ ਨਾਲ ਜੁੜੇ ਹੋਏ ਬੰਦੇ ਉਹਨਾਂ ਦੇ ਚੇਲੇ ਵਗੈਰਾ ਤੇ ਜਾਂ ਸਰਕਾਰ ਦੇ ਛੱਡੇ ਹੋਏ ਬੰਦੇ ਜਿਨ੍ਹਾਂ ਨੇ ਜਾਣ ਬੁੱਝ ਕੇ ਆ ਕੇ ਕਿਸੇ ਵੀ ਜਿੱਥੇ ਸਾਡੇ ਕਿਸਾਨ ਸਾਡੇ ਲੋਕ ਮਜ਼ਦੂਰ ਸਾਡੇ ਕਿਸੇ ਸੜਕ ਤੇ ਬੈਠੇ ਸੀ ਨਾ ਉੱਥੇ ਆ ਕੇ ਉਹਨਾਂ ਨੇ ਜਾਨਵਜ ਕੇ ਖਲ ਲਪਾਇਆ ਵੀਡੀਓ ਬਣਾਈਆਂ ਵੀ ਤੁਸੀਂ ਨੰਗਾ ਨਹੀਂ ਦਿੰਦੇ ਜੀ ਤੁਸੀਂ ਤੰਗ ਕਰਦੇ ਹੋ ਜੀ ਉਹ ਇੱਕ ਤਾਂ ਹੀ ਬੋਲੀ ਜਾਂਦਾ ਕਿ ਅਸੀਂ ਛੱਤ ਤੇ ਕਣ ਕਬੀਜ ਲਾਂਗੇ ਸੋ ਸਾਰੇ ਉਹ ਪੇਡ ਬੰਦੇ ਸੀ ਉਹ ਸਰਕਾਰ ਦੇ ਸਰਕਾਰੀ ਖਰੀਦੇ ਹੋਏ ਬੰਦੇ ਸੀਗਾ ਜਿਨ੍ਹਾਂ ਨੇ ਸਰਕਾਰ ਨੇ ਡਿਊਟੀ ਲਈ ਸੀ ਕਿ ਤੁਸੀਂ ਜਾ ਕੇ ਇਹ ਮਾਹੌਲ ਇਹੋ ਜਿਹਾ ਬਣਾ ਦਿਓ ਕਿ ਇੱਕ ਧਾਰਨਾ ਇੱਕ ਪਰਸਪਰਸ਼ਨ ਜਿਹੜੀ ਲੋਕਾਂ ਚ ਚਲੀ ਜਾਵੇ ਦੀ ਲੋਕ ਆਮ ਲੋਕ ਕਿਸਾਨਾਂ ਦੇ ਇਸ ਬੰਦ ਤੋਂ ਦੁਖੀ ਨੇ ਅਸੀਂ ਪਾਤਣੀ ਆਂ ਔਰ ਪਾਤਨਾ ਦੇ ਵਿੱਚ ਅੱਜ ਅਸੀਂ ਖਨੌਰੀ ਦੇ ਕੋਲੇ ਦਿਨੇ ਬੋਲੇ ਵੀ ਸੀਗੇ ਸਾਰਾ ਪਾਤਨਾ ਸ਼ਹਿਰ ਕੱਲੀ-ਕੱਲੀ ਦੁਕਾਨ ਬੰਦ ਸੀਗੀ ਤੇ ਪਾਤਨਾ ਦੇ ਮਹਾਜਨ ਦੁਕਾਨਦਾਰ ਸਾਡੇ ਨਾਲ ਆ ਕੇ ਧਰਨੇ 'ਚ ਬੈਠੇ ਸੀਗੇ ਤੇ ਮੈਂ ਗੱਲ ਵੀ ਪੁੱਛੀ ਦੁਕਾਨਦਾਰਾਂ ਨੂੰ ਵੀ ਕੀ ਇਹਨਾਂ ਕਾਲੇ ਕਾਨੂੰਨਾ ਕਰਕੇ ਜਾਂ ਜੋ ਕਬਜ਼ਾ ਕਰਨਾ ਚਾਹੁੰਦੇ ਆ ਕਾਰਪੋਰੇਟ ਕੀ ਤੁਹਾਡੀਆਂ ਦੁਕਾਨਾਂ ਤੇ ਅਸਰ ਨਹੀਂ ਉਹਨੇ ਹੱਥ ਖੜੇ ਕਰਕੇ ਸਮਝ ਦਿੱਤੀ ਆ ਬਿਲਕੁਲ ਸਾਡਾ ਰੁਜ਼ਗਾਰ ਸਾਡਾ ਕਾਰੋਬਾਰ ਸਾਡੀ ਦੁਕਾਨਦਾਰੀ ਖਤਮ ਕਰਤੀ ਇਹ ਸਾਰਾ ਕੁਝ ਮੋਦੀ ਸੈਂਟਰ ਦੀ ਸਰਕਾਰ ਜਿਹੜੀ ਉਹ ਇਹਨਾਂ ਕਲਪਟਾਂ ਦੇ ਹੱਥ ਦੇਣਾ ਚਾਹੁੰਦੀ ਆ ਪਰ ਉਹ ਜਾਣਬੁੱਝ ਕੇ ਜਿਹੜਾ ਵੀ ਕੰਮ ਕੀਤਾ ਗਿਆ ਕੋਈ ਇਹਨਾਂ ਦੇ ਖਰੀਦੇ ਹੋਏ ਬੰਦਿਆਂ ਨੇ ਜਾਣਬੁੱਝ ਕੇ ਮਾਹੌਲ ਪੈਦਾ ਕੀਤਾ ਵੀ ਲੋਕਾਂ ਦੇ ਵਿੱਚ ਇਹ ਜਾਵੇ ਵੀ ਦੇਖੋ ਤਾਂ ਬਿਲਕੁਲ ਬਿਨਾਂ ਗੱਲ ਤੋਂ ਤੰਗ ਪਰੇਸ਼ਾਨ ਕਰਦੇ ਆ ਕੋਈ ਵੀ ਐਂਬੂਲੈਂਸ ਕੋਈ ਵੀ ਐਮਰਜੈਂਸੀ ਕੋਈ ਪੇਪਰ ਦੇਣ ਜਾਂਦਾ ਹੋਵੇ ਕੋਈ ਹੋਰ ਕੋਈ ਜ਼ਰੂਰੀ ਕੰਮ ਵਾਲਾ ਕੋਈ ਬੰਦਾ ਕਿਤੇ ਰੋਕਿਆ ਨਹੀਂ ਗਿਆ ਨੰਗਾਏ ਗਏ ਬੰਦੇ ਪੁੱਛ ਪੁੱਛ ਕੇ ਨੰਗਾਏ ਗਏ ਔਰ ਜਿਹੜੇ ਜਿਹੜੇ ਬੰਦੇ ਛੱਡੇ ਸੀ ਉਹਨਾਂ ਨੇ ਜਾਣ ਕੇ ਉਹ ਮਾਹੌਲ ਖਰਾਬ ਕੀਤਾ ਸੋ ਇਹ ਤੋਂ ਇਲਾਵਾ ਉਹਨਾਂ ਨੇ ਜਿਹੜਾ ਮਾਹੌਲ ਖਰਾਬ ਕੀਤਾ ਕੀਤਾ ਉਸ ਮੈਂ ਚੈਨਲਾਂ ਦਾ ਪੰਜਾਬ ਦੇ ਕੁਝ ਜਿਹੜੇ ਚੈਨਲ ਨੇ ਉਸ ਪੱਤਰਕਾਰ ਨੇ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਉਹਨਾਂ ਨੇ ਅੱਜ ਜਿਹੜੀ ਬਹੁਤ ਸੋਹਣੀ ਕਵਰੇਜ ਵੀ ਕੀਤੀ ਤੇ ਲੋਕਾਂ ਦੇ ਵਿੱਚ ਇੱਕ ਚੰਗਾ ਸਨੇਹਾ ਵੀ ਦਿੱਤਾ ਉਹਨੇ ਬਹੁਤ ਸੋਹਣਾ ਇੱਕ ਤਰੀਕੇ ਨਾਲ ਸਾਰਥ ਤਰੀਕੇ ਦੇ ਨਾਲ ਇੱਕ ਵਧੀਆ ਸਨੇਹਾ ਦਿੱਤਾ ਹਾਂ ਪੱਖੀ ਉਹਨਾਂ ਨੇ ਜਿਹੜਾ ਸਾਰਾ ਦਿਖਾਇਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਦੋ ਤਿੰਨ ਚੈਨਲ ਹੁਣ ਪੰਜਾਬ ਦੇ ਲੋਕ ਉਹ ਵੀ ਆਪੇ ਇਹ ਦੇਖ ਲਓ ਦੋ ਤਿੰਨ ਚੈਨਲਾਂ ਨੇ ਖਾਸ ਤੌਰ ਤੇ ਉਹੀ ਉਹੀ ਬੰਦੇ ਦਿਖਾਏ ਉਹਨਾਂ ਦੀਆਂ ਵੀਡੀਓ ਬਣਾ ਬਣਾ ਚਲਾਈਆਂ ਲਗਾਤਾਰ ਦੋ ਦੋ ਤਿੰਨ ਤਿੰਨ ਘੰਟੇ ਲਾਈਵ ਚਲਾਈ ਜਿਨ੍ਹਾਂ ਨੇ ਜਾਣ ਬੁੱਝ ਕੇ ਸਰਕਾਰੀ ਬੰਦਿਆਂ ਨੇ ਸਰਕਾਰੀ ਟੌਟਾਂ ਨੇ ਖੱਲ ਪਾਇਆ ਜਾਣ ਬੁੱਝ ਕੇ ਮਾਹੌਲ ਜਾਂ ਜਾਣ ਬੁੱਝ ਕੇ ਲੋਕਾਂ ਦੇ ਵਿੱਚ ਗੱਲ ਪ੍ਰਚਾਰੀ ਵੀ ਇਹ ਤਾਂ ਗਲਤ ਨੇ ਉਹਨਾਂ ਦਾ ਲਗਾਤਾਰ ਉਹਨਾਂ ਨੇ ਉਹ ਪ੍ਰਾਪੇ ਗੰਡਾ ਜਿਹੜਾ ਚਲਾਇਆ ਉਹ ਚੈਨਲ ਵੀ ਸਾਨੂੰ ਅੱਜ ਪਛਾਣਨ ਦੀ ਲੋੜ ਹੈ ਜਿਹੜੇ ਚੈਨਲ ਅੱਜ ਸਰਕਾਰੀ ਸੰਧ ਬਣ ਕੇ ਸਰਕਾਰ ਦਾ ਟੂਲ ਬਣ ਕੇ ਜਾਂ ਸਰਕਾਰ ਦੀ ਬੋਲੀ ਬੋਲ ਰਹੇ ਨੇ ਬਹੁਤ ਚੈਨਲ ਉਹ ਇਹ ਨੇ ਜਿਨ੍ਹਾਂ ਨੇ ਲਗਾਤਾਰ ਉਹ ਸਾਡੇ ਖਿਲਾਫ ਉਹ ਮਾਹੌਲ ਦਿਖਾਉਣ ਦੀ ਕੋਸ਼ਿਸ਼ ਕੀਤੀ ਤੇ ਬਹੁਤ ਚੈਨਲਾਂ ਦਾ ਭਰਾਵੋ ਧੰਨਵਾਦ ਹੈ ਅੱਜ ਨੂੰ ਕਿ ਤੁਸੀਂ ਵਧੀਆ ਤਰੀਕੇ ਨਾਲ ਲੋਕਾਂ ਦੇ ਵਿੱਚ ਸਾਰੀ ਪੇਸ਼ਕਾਰੀ ਕੀਤੀ ਤੇ ਦਿਖਾਇਆ ਕਿ ਕਿੰਨਾ ਸ਼ਾਂਤਮਈ ਤਰੀਕੇ ਨਾਲ ਇਹ ਬੰਦ ਆ ਜਿਹੜਾ ਪੂਰਨ ਤੌਰ ਤੇ ਸਫਲ ਰਿਹਾ ਸ਼ਹਿਰ ਜਿਵੇਂ ਗੱਲ ਕਰਾਂ ਬਰਹੰਡਾ ਬਰਨਾਲਾ ਫਰੀਦਕੋਟ ਮੋਗਾ ਮੁਕਸਰ ਪਟਿਆਲਾ ਵੱਡੇ ਵੱਡੇ ਸ਼ਹਿਰ ਜਿਹੜੇ ਬੰਦ ਰਹੇ ਹਸ਼ਿਆਰ ਖੋਲ ਵਰਗੇ ਸ਼ਹਿਰ ਵੀ ਬੰਦ ਰਹੇ ਦੁਆਬੇ ਦੇ ਵਿੱਚ ਹੋਰ ਵੀ ਸ਼ਹਿਰ ਜਿੱਥੋਂ ਤੋਂ ਖਬਰ ਆਈਆਂ ਤਕਰੀਬਨ ਬੰਦ ਰਹੇ ਸੋ ਇਸ ਲਈ ਤੁਹਾਡਾ ਸਾਰਿਆਂ ਦਾ ਕਿਸਾਨ ਮਜ਼ਦੂਰਾਂ ਦਾ ਮੁਲਾਜ਼ਮਾਂ ਦਾ ਵੱਖ-ਵੱਖ ਹੋਰ ਸੰਸਥਾਵਾਂ ਦਾ ਜਿੱਥੇ ਬੰਦੀਆਂ ਦਾ ਸਾਡੇ ਆੜਤੀਆਂ ਭਰਾਵਾਂ ਦਾ ਸਾਡੇ ਦੁਕਾਨਦਾਰ ਭਰਾਵਾਂ ਦਾ ਸਾਰਿਆਂ ਦਾ ਭਰਾਵੋ ਤੈਨੂੰ ਧੰਨਵਾਦ ਹੈ ਕਿ ਤੁਸੀਂ ਇੱਕ ਸਨੇਹਾ ਦਿੱਤਾ ਦੱਲੇ ਵਾਲ ਸਾਹ ਦੇ ਨਾਲ ਇਸ ਮੋਰਚੇ ਨਾਲ ਇਹਨਾਂ ਮੰਗਾਂ ਨਾਲ ਕਲਾ ਕਿਸਾਨ ਵੀ ਦੂਰ ਨਹੀਂ ਲੜੂਗਾ ਸਮੁੱਚਾ ਪੰਜਾਬ ਖੜਾ ਹੈ ਇਹ ਇੱਕ ਬਹੁਤ ਬਰਦਾਸਤ ਨੇ ਹਾਂ ਸਰਕਾਰਾਂ ਤੱਕ ਪਹੁੰਚਿਆ ਸੋ ਅਗਲੀ ਗੱਲ ਮੈਂ ਹੋਰ ਕਰਨੀ ਚਾਹੁੰਦਾ ਕਿ ਆ ਜਿਹੜਾ ਮਾਹੌਲ ਬਣਿਆ ਹੋਇਆ ਬਾਰਡਰ ਦੇ ਉੱਤੇ ਫਨੌਰੀ ਦੇ ਉੱਤੇ ਜੇ ਕੋਈ ਵੀ ਘਟਨਾ ਇੱਥੇ ਵਾਪਰਦੀ ਆ ਜਿਵੇਂ ਇਹ ਫੋਰਸਾਂ ਫਾਰਸਾਂ ਵਗੈਰਾ ਇਕੱਠੀਆਂ ਕਰਦੇ ਫਿਰਦੇ ਨੇ ਆ ਕੱਲ ਵੀ ਰਾਤ ਸਾਰੀ ਰਾਤ ਅੱਜ ਵੀ ਪਤਾ ਲੱਗਿਆ ਤਾਂ ਜੇ ਅਚੇ ਕੋਈ ਅਣਸਖਾਵੀ ਘਟਨਾ ਵਾਪਰਦੀ ਆ ਕੋਈ ਨੁਕਸਾਨ ਹੁੰਦਾ ਕਿਸੇ ਦਾ ਵੀ ਤਾਂ ਉਹਦੇ ਵਿੱਚ ਜ਼ਿੰਮੇਵਾਰ ਸੈਂਟਰ ਦੀ ਸਰਕਾਰ ਤੇ ਨਾਲ ਭਵੰਤਮਾਨ ਆਮ ਆਦਮੀ ਪਾਰਟੀ ਦੀ ਸਰਕਾਰ ਜ਼ਿੰਮੇਵਾਰ ਆ ਉਸ ਗੱਲ ਦੀ ਕਿਉਂਕਿ ਇਹ ਦੋਨੇ ਘਾਓ ਖਿਚੜੀ ਆ ਦੋਨੇ ਰਲੇ ਹੋਏ ਨੇ ਦੋਨੇ ਹੀ ਇਹ ਮੋਰਚੇ ਨੂੰ ਖਤਮ ਕਰਨਾ ਚਾਹੁੰਦੇ ਆ ਸੋ ਪੰਜਾਬ ਦੇ ਲੋਕੋ ਇੱਥੋਂ ਇਹ ਸਮਝ ਲਓ ਜੇ ਇਹ ਫੋਰਸਾਂ ਲੈ ਕੇ ਲੋਕਾਂ ਨੂੰ ਨੁਕਸਾਨ ਕਰਕੇ ਦੋਨੇ ਪਾਸੇ ਨੁਕਸਾਨ ਹੋ ਸਕਦਾ ਹੈ। ਕਿਸਾਨਾਂ ਦੇ ਪਾਸੇ ਨੇ ਜਦੋਂ ਉੱਥੇ ਇਹਦਾ ਮਾਹੌਲ ਬਣਿਆ ਹੋਇਆ ਤਾਂ ਨਸਾਂ ਦੋਨੇ ਪਾਸੇ ਹੋ ਸਕਦਾ ਹੈ। ਉਧਰ ਵੀ ਸਾਡੇ ਪੰਜਾਬੀ ਨੇ ਚਾਹੇ ਪੁਲਿਸ ਚ ਹੈ ਤੇ ਇੱਧਰ ਲੜਨ ਵਾਲੇ ਵੀ ਪੰਜਾਬੀ ਨੇ। ਮਸਲੇ ਉਹਨਾਂ ਦੇ ਵੀ ਉਹਨੇ ਉਹ ਵੀ ਸਾਡੇ ਕਿਸਾਨਾਂ ਦੇ ਧੀ ਪੁੱਤੀ ਨੇ। ਸਾਡੇ ਮਜ਼ਦੂਰਾਂ ਦੇ ਧੀ ਪੁੱਤੀ ਨੇ, ਸਾਡੇ ਆਮ ਦੁਕਾਨਦਾਰਾਂ ਦੇ ਧੀ ਪੁੱਤ ਨੇ। ਲੜਨ ਵਾਲੇ ਚਾਰਸਪੀਰੋਂ ਉਹੀ ਪੰਜਾਬ ਦੇ ਲੋਕ ਨੇ ਤੇ ਉਹੀ ਇਹਨਾਂ ਦੀਆਂ ਨੀਤੀਆਂ ਕਿ ਆਪਣਿਆਂ ਨੂੰ ਆਪਣੇ ਦੇ ਖਿਲਾਫ ਕਿਵੇਂ ਲੜਾਉਣਾ ਸੋ ਨੁਕਸਾਨ ਜੋ ਦੋਨੇ ਪਾਸੇ ਹੁੰਦਾ ਰ ਪੰਜਾਬ ਦੇ ਹੁੰਦਾ ਤੇ ਪਰ ਉਹਦੇ ਵਿੱਚ ਜ਼ਿੰਮੇਵਾਰ ਜਿਹੜੇ ਮੋਢਾ ਵਰਤ ਰਹੇ ਨੇ ਉਹ ਸੈਂਟਰ ਵਾਲੇ ਆ ਤੇ ਮੋਢਾ ਵਰਤਿਆ ਜਾ ਰਿਹਾ ਭਵੰਤਰਾ ਦੇ ਭੰਤ ਨਾਲ ਜੁੜਿਆ ਹੋਇਆ ਮਿਲਿਆ ਹੋਇਆ ਆਮ ਆਦੀ ਪਾਰਟੀ ਕੇਜਰੀਵਾਲ ਵਗੈਰਾ ਸਾਰੇ ਇਹ ਇੱਕ ਇੱਕੋ ਹੀ ਇਹਨਾਂ ਦੀ ਗੱਲ ਇਹ ਦੋ ਕੋਈ ਨਹੀਂ ਹੈਗਾ ਲੱਗਦਾ ਵੀ ਇਹ ਤਾਂ ਸੈਂਟਰ ਦੀ ਸਰਕਾਰ ਹੋ ਜਾ ਹੋਰ ਹੈ ਜੀ ਭਾਜਪਾ ਹੈ ਜੀ ਮੋਦੀ ਹੈ ਜੀ ਸ਼ਾਹ ਜੀ ਇਹ ਐੇ ਆਮ ਆਦਮੀ ਵਾਲੇ ਹੋ ਰਹੇ ਸਾਰੇ ਭਰਾਵੋ ਇੱਕ ਨੇ ਸੋ ਜੇ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰਦੀ ਆ ਤਾਂ ਉਹਦੇ ਜ਼ਿੰਮੇਵਾਰ ਕੋਈ ਵੀ ਇਨਸਾਨ ਹੁੰਦਾ ਕਿਉਂ ਅਸੀਂ ਸਾਡਾ ਮੋਰਚਾ ਕਿਸਾਨਾਂ ਦਾ ਮਜ਼ਦੂਰਾਂ ਦਾ ਜਿੱਥੇ ਬੰਦੀਆਂ ਦਾ ਇਹ ਮੋਰਚਾ ਥੋੜਾ ਸ਼ਾਂਤਮਈ ਮੋਰਚਾ ਹੈ ਅਸੀਂ ਕੋਈ ਉਹ ਤੇ ਜ਼ਬਰਦਸਤ ਮੁਕਾਬਲਾ ਸਬਰ ਨਾ ਦੇਣ ਲਈ ਬੈਠੇ ਆ ਕੋਈ ਅਸੀਂ ਕਿਸੇ ਪ੍ਰਕਾਰ ਦੀ ਸਾਡੇ ਵੱਲੋਂ ਕੋਈ ਹੰਸਕ ਕੋਈ ਕਾਰਵਾਈ ਕੋਈ ਘਟਨਾ ਇਸ ਤਰ੍ਹਾਂ ਕਿਸੇ ਦਾ ਕੋਈ ਇਰਾਦਾ ਨਹੀਂ ਆ ਪਾਰੇ ਜਾਣਵਤ ਚਕੇ ਉਸਾਰ ਰਹੇ ਨੇ ਜਾਣਵਤ ਚਕੇ ਮਾਹੌਲ ਪੈਦਾ ਕਰ ਰਹੇ ਨੇ ਸੋ ਇਸ ਲਈ ਇਹਦੀ ਜ਼ਿੰਮੇਵਾਰੀ ਤੁਸੀਂ ਖਿਆਲ ਰੱਖਿਓ ਪੰਜਾਬੀਓ ਜੇ ਕੋਈ ਘਟਨਾ ਵਾਪਰਦੀ ਆ ਤਾਂ ਸਾਰੀ ਜ਼ਿੰਮੇਵਾਰੀ ਇਹਦੀ ਭਵਾਨਤ ਕੇਜਰੀਵਾਰ ਰਗਵ ਚੱਡਾ ਸ਼ਾਹ ਮੋਦੀ ਸਾਰੀ ਜੁੰਡਲੀ ਦੀ ਜ਼ਿੰਮੇਵਾਰੀ ਹੋਵੇ ਸੋ ਅਗਲੀ ਬੇਨਤੀ ਆ ਭਾਈ ਜਿਵੇਂ ਤੁਸੀਂ ਅੱਜ ਬੰਦ ਨੂੰ ਸਫਲ ਕੀਤਾ ਆਪਾਂ ਇਹ ਮੋਰਚੇ ਨੂੰ ਵੀ ਸਫਲ ਕਰਾਂਗੇ ਵੱਧ ਤੋਂ ਵੱਧ ਮੇਰਾ ਵੀਰ ਵੱਡੀ ਗਿਣਤੀ ਦੇ ਵਿੱਚ ਇੱਥੇ ਆਪਣੇ ਸਾਧਨ ਲੈ ਕੇ ਜੇ ਉਹ ਲ ਆਪਣੇ 13000 ਪਿੰਡ ਆ ਜੇ ਆਪਾਂ ਇੱਕ ਟਰਾਲੀ ਲੈ ਕੇ ਵੀ ਨਿਕਲੇ ਤਾਂ ਮੇਰਾ ਵੀਰ 13000 ਦੇ ਕਰੀਬ ਇੱਥੇ ਜਿਹੜਾ ਇਕੱਠ ਹੋ ਸਕਦਾ 13000 ਟਰਾਲੀ ਇੱਕ ਟਰਾਲੀ ਇੱਕ ਪਿੰਡ ਚ ਆਵੇ ਪੰਜ ਪੰਜ ਬੰਦੇ ਵੀ ਆਉਣ ਤਾਂ ਵੀ ਹਜ਼ਾਰਾਂ ਬੰਦਾ ਸਾਡਾ ਮੋਰਚੇ ਚ ਪਹੁੰਚ ਸਕਦਾ ਸੋ ਤੁਹਾਨੂੰ ਸਾਰਿਆਂ ਨੂੰ ਬੇਨਤੀ ਆ ਲੜਾਈ ਤੁਹਾਡੀਆਂ ਆਉਣ ਵਾਲੀਆਂ ਨਸਲਾਂ ਤੁਹਾਡੀ ਹੋਂਦ ਹਸਤੀ ਤੁਹਾਡੇ ਸਭਿਆਤਾ ਨੂੰ ਬਚਾਉਣ ਦੀ ਲੜਾਈ ਆ ਤੁਹਾਡੀ ਧਰਤੀ ਤੁਹਾਡੇ ਬੋਲੀਆਂ ਸੋਡੇ ਪਾਣੀਆਂ ਨੂੰ ਬਚਾਉਣ ਦੀ ਭਰਾਵੋ ਲੜਾਈ ਹੈ ਇੱਕ ਬਿਰਗਨ ਇਨਸਾਨ ਅੱਜ 35 ਦਿਨ ਤੋਂ ਸੋਡੇ ਲਈ ਜ਼ਿੰਦਗੀ ਮੌਤ ਨਾਲ ਜੂਝ ਰਿਹਾ ਹੈ ਸੋ ਜਿੰਨਾ ਛੇਤੀ ਤੁਸੀਂ ਉੱਥੇ ਮੋਰਟਿਜ ਪਹੁੰਚੋਗੇ ਉਨਾਂ ਛੇਤੀ ਸਰਕਾਰ ਨਾਲ ਗੱਲਬਾਤ ਆ ਜਿਹੜਾ ਰਾਹ ਖੁੱਲਣਾ ਤੇ ਸੋਡੀਆਂ ਮੰਗਾ ਜਿਹੜੀਆਂ ਸੋਡੀਆਂ ਗੱਲਾਂ ਸੋਡੇ ਹੱਕ ਨੇ ਜਿਹੜੇ ਤੁਹਾਨੂੰ ਮਿਲਣੇ ਆ ਸੋ ਇਹ ਹੁਣ ਆਪਾਂ ਸੋਚ ਲਓ ਵੀ ਆਪਾਂ ਘਰਾਂ 'ਚ ਬੈਠਣਾ ਹੈ ਘਰਾਂ 'ਚ ਬੈ ਕੇ ਹੀ ਮਰਨਾ ਹੈ ਜਾਂ ਆਪਾਂ ਮੋਰਟਿਜ ਪਹੁੰਚ ਕੇ ਮੋਰਟਿਜ ਨੂੰ ਸਫਲ ਕਰਨਾ ਹੈ ਸੋ ਆਵਾ ਮੇਰਾ ਵੀਰ ਤੁਹਾਨੂੰ गुजारिशਾਂ ਬੇਨਤੀਆਂ ਬਹੁਤ ਵਾਰੀ ਕੀਤੀਆਂ ਕਿ ਆਓ ਆਪਾਂ ਉਹ ਸਾਰਿਆਂ ਦਾ ਫਰਜ ਬਣਦਾ ਛੋਡੀ ਗਿਣਤੀ ਛੋਡੇ ਇੱਕੇ ਛੋਡੇ ਕੱਠ ਦੇ ਨਾਲ ਕਿ ਸਰਕਾਰ ਨੇ ਜਿਹੜਾ ਚੁਪਣਾ ਤੇ ਇਹ ਜਿਹੜੀਆਂ ਮੰਗਾਂ ਨੇ ਮੰਨੀਆਂ ਜਾਣੀਆਂ ਨੇ ਤੇ ਨਹੀਂ ਫਰਜਾਦ ਰੱਖਿਓ ਨਾਰ ਜੁਗਾਰ ਬਚਣੇ ਆ ਨਾ ਦੁਕਾਨਾਂ ਬਚਣੀਆਂ ਨੇ ਨਾ ਜ਼ਮੀਨਾਂ ਬਚਣੀਆਂ ਨੇ ਨਾ ਕਾਰੋਬਾਰ ਬਚਣੇ ਨੇ ਸਾਰਾ ਕੁਝ ਇਹਨਾਂ ਨੇ ਹੌਲੀ ਹੌਲੀ ਖੋ ਕੇ ਇਹ ਮੋਰਚੇ ਨੂੰ ਜੇ ਸਰਕਾਰ ਕੁਚਲ ਦਿੰਦੀ ਹੈ ਤਾਂ ਕੋਈ ਵੀ ਮੋਰਚਾ ਗੱਲ ਕਿਸ ਤੇ ਰੱਖਵੇ ਇਹਨਾਂ ਨੇ ਮੁੜ ਕੇ ਉੱਠ ਨਹੀਂ ਦੇਣਾ ਇਨਾ ਦਬਾ ਦਬਾ ਤਾਬਾ ਜਿਹੜਾ ਉਹ ਲੋਕਾਂ ਦੇ ਉੱਤੇ ਪਾ ਦੇਣਾ ਸਾਰੇ ਥਾਵਾਂ ਤੋਂ ਬਾਈਆਂ ਦੇ ਸਨੇਹ ਆ ਰਹੇ ਆ ਬਾਈ ਰੋਪੜ ਮੁਕੰਮਲ ਬੰਦ ਰਿਹਾ ਬਹੰਡਾ ਬੰਦ ਰਿਹਾ ਪਟਿਆਲਾ ਬੰਦ ਰਿਹਾ ਸਾਰੇ ਸਨੇਹ ਭੇਜ ਰਹੇ ਆ ਬਾਈ 에ਰਪੋਰਟ ਰੋਡ ਪੂਰਨ ਤੌਰ ਤੇ ਬੰਦ ਰਹੀ ਬਿਲਕੁਲ ਬਾਈ ਤੇ ਇਸ ਕਰਕੇ ਬਹੁਤ ਬਹੁਤ ਧੰਨਵਾਦ ਤੁਹਾਡਾ ਫਿਰ ਸਾਰਿਆਂ ਦਾ ਆਓ ਆਪਾਂ ਇਸ ਮੋਰਚੇ ਦਾ ਹਿੱਸਾ ਬਣੀਏ ਤੇ ਇਹ ਮੋਰਚੇ ਨੂੰ ਆਪਾਂ ਸਫਲ ਬਣਾਈਏ ਵਾਹਿਗੁਰੂ ਜੀ